ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਜੀ ਤੇਰ੍ਹਾਂ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਹੈ ਵਿਸਾਖੀ ਦਾ ਸ਼ੁਭ ਦਿਹਾੜਾ ਅਤੇ ਵਿਸਾਖੀ ਦੇ ਸ਼ੁਭ ਦਿਹਾੜੇ 'ਤੇ ਆਪਾਂ ਚੱਲੇ ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਨੂੰ, ਜੋ ਕਿ ਸੁਧਾਰ ਪਿੰਡ ਵਿਖੇ ਸਥਾਪਿਤ ਹੈ ਬਾਹਰ ਬਾਹਰ। ਅਤੇ ਅੱਜ ਦਾ ਇਤਿਹਾਸ ਆ ਜਿਹੜਾ ਉਹ ਆਪਾਂ ਨੂੰ ਪਤਾ ਹੀ ਆ ਵੀ ਤੇਰ੍ਹਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਅਤੇ ਖਾਲਸਾ ਪੰਥ ਆ ਜਿਹੜਾ ਉਹ ਜ਼ੁਲਮ ਅਤੇ ਜ਼ਾਲਮ ਜਿਹੜੇ ਬੰਦੇ ਆ ਉਹਦੇ ਨਾਲ ਲੜਨ ਦੇ ਲਈ ਉਹਦੀ ਸਥਾਪਨਾ ਕੀਤੀ ਗਈ ਸੀ। ਅਤੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਅੱਜ ਦੇ ਇਤਿਹਾਸ ਬਾਰੇ ਜ਼ਰੂਰ ਦੱਸਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਵਿਸਾਖੀ ਦਾ ਦਿਹਾੜਾ ਜਿਹੜਾ ਉਹ ਕਿਉਂ ਮਨਾਇਆ ਜਾਂਦਾ। ਅਤੇ ਹੁਣ ਆਪਾਂ ਗੱਲ ਕਰੀਏ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਾਤਸ਼ਾਹੀ ਛੇਵੀਂ ਸੁਧਾਰ, ਇਹਦਾ ਇਤਿਹਾਸ ਜੋ ਹੈ ਉਹ ਵੀ ਅੱਜ ਤੁਹਾਨੂੰ ਆਪਾਂ ਦੱਸਾਂਗੇ ਜੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਹ ਗੁਰਦੁਆਰਾ ਜਿਹੜਾ ਸੁਧਾਰ ਪਿੰਡ ਤੋਂ ਬਾਰ-ਬਾਰ ਸਥਿਤ ਆ ਜੀ। ਅਤੇ ਇੱਥੇ ਗੁਰੂ ਮਹਾਰਾਜ ਜੀ ਸਿੱਧਵਾਂ ਬੇਟ ਤੋਂ ਹੁੰਦੇ ਹੋਏ ਅੱਗੇ ਇੱਥੇ ਸੁਧਾਰ ਪਹੁੰਚੇ ਸੀ। ਅਤੇ ਸੁਧਾਰ ਪਹੁੰਚਣ 'ਤੇ ਸੰਗਤਾਂ ਨੇ ਅਤੇ ਇੱਥੇ ਭਾਈ ਜਵੰਦਾ ਜੀ ਸੀਗੇ, ਜਿਨ੍ਹਾਂ ਨੂੰ ਪਿਆਰ ਨਾਲ ਭਾਈ ਪ੍ਰੇਮਾ ਜੀ ਵੀ ਕਿਹਾ ਜਾਂਦਾ ਹੈ, ਉਹ ਵੀ ਭੇਟਾਵਾਂ ਲੈ ਕੇ ਮਹਾਰਾਜ ਨੂੰ ਮਿਲਣ ਆਏ। ਅਤੇ ਮਹਾਰਾਜ ਇੱਥੇ ਰਹਿੰਦੇ ਹੋਏ ਇੱਕ ਦਿਨ ਮਹਾਰਾਜ ਨੇ ਸ਼ਿਕਾਰ ਕਰਨ ਦਾ ਪ੍ਰੋਗਰਾਮ ਬਣਾਇਆ ਅਤੇ ਭਾਈ ਪ੍ਰੇਮਾ ਜੀ ਨੇ ਘੋੜੇ ਦੀ ਬਾਗ ਆ ਜਿਹੜੀ ਉਹ ਫੜ ਕੇ ਜੰਗਲਾਂ ਵਿੱਚ ਜਾ ਰਹੇ ਸੀ। ਆਪ ਕੰਡਿਆਂ ਦੇ ਉੱਤੋਂ ਲੰਘ ਰਹੇ ਸੀ, ਘੋੜੇ ਨੂੰ ਸਾਫ਼ ਜਗ੍ਹਾ 'ਤੇ ਲੈ ਕੇ ਜਾਣ ਲਈ ਉਹਨੇ ਆਪਣਾ ਮਤਲਬ ਅੱਗੇ ਅੱਗੇ ਤੁਰ ਰਹੇ ਸੀ। ਅਤੇ ਜਦੋਂ ਥੋੜ੍ਹੀ ਦੇਰ ਤੁਰਨ ਤੋਂ ਬਾਅਦ ਉਹਨਾਂ ਦੇ ਕੰਡਿਆਂ ਦੇ ਨਾਲ ਪੈਰਾਂ ਦੇ ਵਿੱਚ ਲਹੂ ਨਿਕਲਣ ਲੱਗ ਗਿਆ ਤਾਂ ਮਹਾਰਾਜ ਨੇ ਦੇਖਿਆ ਬਈ ਭਾਈ ਸਾਹਿਬ, ਇਹ ਜਿਹੜਾ ਤੁਹਾਡਾ ਪੈਰਾਂ 'ਚੋਂ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ, ਤੁਸੀਂ ਆਹ ਜੋੜੇ ਆ ਜਿਹੜੇ ਪੈਰਾਂ 'ਚ ਪਹਿਨ ਲਓ। ਤਾਂ ਸਿੱਖ ਨੇ ਭਾਈ ਪ੍ਰੇਮਾ ਜੀ ਨੇ ਇਹ ਕਿਹਾ, ਮਹਾਰਾਜ ਮਸਾਂ ਤਾਂ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਇਹਦੇ ਨਾਲ ਮੇਰੇ ਚੁਰਾਸੀ ਲੱਖ ਜੂਨ ਆ ਜਿਹੜੀ ਉਹ ਕੱਟੀ ਜਾਊਗੀ, ਅਤੇ ਕਿਰਪਾ ਕਰੋ ਮੇਰੇ 'ਤੇ ਮਹਾਰਾਜ ਬਈ ਮੈਨੂੰ ਇਸੇ ਤਰ੍ਹਾਂ ਮਤਲਬ ਮੈਂ ਤੁਹਾਡੇ ਜੋੜੇ ਪਾ ਕੇ ਮਤਲਬ ਇਹ ਜਿਹੜਾ ਪਾਪ ਆ ਉਹ ਨਹੀਂ ਕਰ ਸਕਦਾ। ਤਾਂ ਉਹਨਾਂ ਨੇ ਜੋੜੇ ਆ ਮਹਾਰਾਜ ਦੇ ਉਹ ਜਿਹੜੇ ਆਪਣੇ ਸਿਰ 'ਤੇ ਰੱਖ ਲਏ ਅਤੇ ਅੱਗੇ ਅੱਗੇ ਆ ਜਿਹੜੇ ਉਹ ਤੁਰ ਪਏ। ਮਹਾਰਾਜ ਨੇ ਸਿੱਖ ਦੀ ਇਹ ਭਾਵਨਾ ਦੇਖ ਕੇ ਬਹੁਤ ਖੁਸ਼ ਹੋਏ ਅਤੇ ਬਹੁਤ ਸਾਰੇ ਉਹਨਾਂ ਨੂੰ ਆਸ਼ੀਰਵਾਦ ਦਿੱਤੇ। ਇਸ ਤੋਂ ਬਾਅਦ ਇੱਥੇ ਲਾਹੌਰ ਤੋਂ ਸੰਗਤਾਂ ਵੀ ਆਈਆਂ ਸੀਗੀਆਂ ਗੁਰੂ ਜੀ ਨੂੰ ਮਿਲਣ ਦੇ ਲਈ, ਜਿਨ੍ਹਾਂ ਨੂੰ ਲਾਹੌਰ ਦੇ ਬਾਦਸ਼ਾਹ ਨੇ ਰਾਹ 'ਚ ਰੋਕ ਲਿਆ ਸੀ। ਉਹ ਘੋੜੇ ਲੈ ਕੇ ਆ ਰਹੀਆਂ ਸੀ ਮਹਾਰਾਜ ਲਈ ਅਤੇ ਉਹ ਘੋੜੇ ਜ਼ਬਰਦਸਤੀ ਉੱਥੇ ਰੱਖ ਲਏ ਸੀ। ਅਤੇ ਉਹਨਾਂ ਘੋੜਿਆਂ ਨੂੰ ਛੁਡਾਉਣ ਦੀ ਖਾਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਿਧੀ ਚੰਦ ਨੂੰ ਇੱਥੋਂ ਥਾਪੜਾ ਦੇ ਕੇ ਤੋਰਿਆ ਸੀ ਇਸ ਗੁਰਦੁਆਰਾ ਸਾਹਿਬ ਤੋਂ ਵੀ ਘੋੜੇ ਆ ਜਿਹੜੇ ਉਹ ਬਿਧੀ ਚੰਦ ਲੈ ਕੇ ਆਊਗਾ, ਕਿਉਂਕਿ ਸੰਗਤਾਂ ਨੇ ਦੱਸਿਆ ਸੀ ਵੀ ਬਿਧੀ ਚੰਦ ਤੋਂ ਬਿਨਾਂ ਹੋਰ ਕੋਈ ਸਿੱਖ ਆ ਜਿਹੜਾ ਗੁਰੂ ਦਾ ਉਹ ਇਹ ਘੋੜੇ ਨਹੀਂ ਲਿਆ ਸਕਦਾ। ਅਤੇ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਅਤੇ ਗੁਰਦੁਆਰਾ ਸਾਹਿਬ ਬਹੁਤ ਹੀ ਵਧੀਆ ਬਣਿਆ ਹੋਇਆ ਵਾ।
ਖੁੱਲ੍ਹਾ ਡੁੱਲ੍ਹਾ ਬਹੁਤ ਹੀ ਸੁੰਦਰ ਜਿਹੜਾ ਬਣ ਚੁੱਕਿਆ। ਅਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਗੁਰਦੁਆਰਾ ਸਾਹਿਬ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਸੁੰਦਰ, ਉੱਪਰ ਵੀ ਆ ਨੀਚੇ ਵੀ ਕਮਰੇ ਬਣੇ ਹੋਏ ਨੇ। ਅਤੇ ਸਾਰਾ ਦਿਨ ਇੱਥੇ ਜਿਹੜਾ ਉਹ ਕੀਰਤਨ ਪ੍ਰਚਾਰ ਪ੍ਰੋਗਰਾਮ ਆ ਜਿਹੜਾ ਉਹ ਚੱਲਦਾ ਰਹਿੰਦਾ ਵਾ। ਖਾਸ ਤੌਰ 'ਤੇ ਜਿਹੜਾ ਪੁੰਨਿਆਂ ਦਾ ਦਿਹਾੜਾ ਇੱਥੇ ਮਨਾਇਆ ਜਾਂਦਾ ਵਾ। ਪੁੰਨਿਆਂ ਦੇ ਦਿਨ ਇੱਥੇ ਗੁਰੂ ਮਹਾਰਾਜ ਦਾ ਜਿਹੜਾ ਇਤਿਹਾਸ ਆ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ। ਢਾਡੀ ਜਥੇ ਕੀਰਤਨ ਕਰਨ ਵਾਲੇ ਕੀਰਤਨ ਕਰਦੇ ਆ ਅਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਅਤੇ ਉਸ ਦਿਨ ਗੁਰੂ ਕਾ ਲੰਗਰ ਆ ਜਿਹੜਾ ਉਹ ਅਟੁੱਟ ਵਰਤਦਾ ਸਾਰਾ ਦਿਨ। ਅਤੇ ਗਰਮੀਆਂ ਦੇ ਵਿੱਚ ਦੋ ਢਾਈ ਵਜੇ ਤੱਕ, ਤਿੰਨ ਵਜੇ ਤੱਕ ਪ੍ਰੋਗਰਾਮ ਚੱਲਦਾ ਅਤੇ ਸਰਦੀਆਂ ਦੇ ਵਿੱਚ ਇਹ ਚਾਰ ਵਜੇ ਤੱਕ ਆ ਜਿਹੜਾ ਉਹ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਇਹ ਦੀਵਾਨ ਚੱਲਦੇ ਰਹਿੰਦੇ ਆ। ਅਤੇ ਅੱਜ ਵਿਸਾਖੀ ਦਾ ਦਿਹਾੜਾ ਹੋਣ ਕਰਕੇ ਅੱਜ ਵੀ ਜਿਹੜਾ ਗੁ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਸੀਗਾ ਅਤੇ ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਇੱਥੇ ਗੁਰੂ ਮਹਾਰਾਜ ਤੋਂ ਆਪਣਾ ਆਸ਼ੀਰਵਾਦ ਲੈਣ ਪਹੁੰਚ ਚੁੱਕੀਆਂ ਸੀਗੀਆਂ। ਅਤੇ ਅਸੀਂ ਵੀ ਅੱਜ ਦੇ ਦਿਨ ਵਿਸਾਖੀ ਦਾ ਦਿਹਾੜਾ ਹੋਣ ਕਰਕੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਇੱਥੇ ਪਹੁੰਚੇ ਸੀਗੇ। ਅਤੇ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਦ੍ਰਿਸ਼ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਦੇਖੋ ਜੀ, ਆ ਪਹਿਲਾਂ ਸਾਹਮਣੇ ਆਪਣਾ ਹੱਥ ਧੋਣ ਲਈ ਟੂਟੀਆਂ ਵਗੈਰਾ ਬਣੀਆਂ ਹੋਈਆਂ ਨੇ, ਜੋੜਾ ਘਰ ਬਣਿਆ ਹੋਇਆ ਅਤੇ ਆਹ ਹੈਗਾ ਜੀ ਦੇਗ ਘਰ, ਇੱਥੇ ਦੇਗ ਆ ਜਿਹੜੀ ਉਹ ਆਪਾਂ ਕਰਵਾ ਸਕਦੇ ਹਾਂ। ਅਤੇ ਇੱਧਰਲੇ ਪਾਸੇ ਆ ਜਿਹੜਾ ਆਹ ਸਾਰਾ ਸਰੋਵਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਸਰੋਵਰ ਕਾਫੀ ਵੱਡਾ ਬਣਿਆ ਹੋਇਆ ਵਾ। ਅਤੇ ਇੱਧਰ ਆਪਣੇ ਪੁਰਸ਼ਾਂ ਦੇ ਲਈ ਅਲੱਗ ਜਗ੍ਹਾ ਬਣੀ ਹੋਈ ਆ ਨਹਾਉਣ ਦੇ ਲਈ ਅਤੇ ਇਸਤਰੀਆਂ ਦੇ ਲਈ ਆ ਜਿਹੜੀ ਜਗ੍ਹਾ ਵਾ ਉਹ ਸਾਹਮਣੇ ਪਰੇ ਅਲੱਗ ਤੋਂ ਬਣੀ ਹੋਈ ਆ। ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਇਹ ਬਾਹਰ ਦਾ ਦ੍ਰਿਸ਼ ਆ ਸਰੋਵਰ ਵਾਲੇ ਪਾਸਿਓਂ, ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਨਾਲ ਪਿਛਲੇ ਪਾਸੇ ਸਕੂਲ ਦੀ ਬਿਲਡਿੰਗ ਬਣੀ ਹੋਈ ਹੈ, ਜਿਹੜਾ ਕਿ G H G Khalsa senior secondary school ਬਣਿਆ ਹੋਇਆ ਨਾਲ, ਅਤੇ ਪਰੇ ਆ ਜਿਹੜਾ ਉਹ ਜੀ ਐਚ ਜੀ ਖਾਲਸਾ ਕਾਲਜ ਆ ਜਿਹੜਾ ਬੀ ਐਡ ਵਾਲਾ, ਉਹ ਬਣਿਆ ਹੋਇਆ ਜੀ। ਦੂਸਰੇ ਪਾਸੇ ਆਪਾਂ ਜੇਕਰ ਜਾਂਦੇ ਹਾਂ ਤਾਂ ਦੂਸਰੇ ਪਾਸੇ ਆ ਜਿਹੜੀ ਉਹ ਬਿਲਡਿੰਗ ਆ ਜਿਹੜੀ ਬਣੀ ਹੋਈ ਆ, ਉੱਧਰ ਹੈਗਾ ਆਪਣੇ ਨਿਸ਼ਾਨ ਸਾਹਿਬ ਗੁਰੂ ਮਹਾਰਾਜ ਦਾ ਬਣਿਆ ਹੋਇਆ ਜੀ। ਅਤੇ ਇੱਕ ਛੋਟਾ ਜਿਹਾ ਇੱਥੇ ਪਾਰਕ ਬਣਿਆ ਹੋਇਆ ਸੰਗਤਾਂ ਦੇ ਬੈਠਣ ਲਈ, ਜਿਹਨੇ ਜਿਵੇਂ ਸਰਦੀਆਂ ਦੇ ਵਿੱਚ ਧੁੱਪੇ ਬੈਠਣਾ ਉਹ ਇਸ ਪਾਰਕ ਦੇ ਵਿੱਚ ਬੈਠ ਸਕਦੇ ਆ। ਅਤੇ ਨਾਲ ਹੀ ਆਪਣੇ ਲੰਗਰ ਹਾਲ ਆ ਜਿਹੜਾ, ਇਹ ਬਹੁਤ ਵੱਡਾ ਲੰਗਰ ਹਾਲ ਜਿਹੜਾ ਬਣਿਆ ਹੋਇਆ ਵਾ। ਇੱਥੇ ਸੰਗਤਾਂ ਰੋਜ਼ ਜਿਹੜਾ ਮਰਜ਼ੀ ਆ ਕੇ ਆਪਣਾ ਲੰਗਰ ਆ ਜਿਹੜਾ ਉਹ ਛਕ ਸਕਦਾ, ਕਿਉਂਕਿ ਇਤਿਹਾਸਕ ਗੁਰਦੁਆਰਾ ਸਾਹਿਬ ਹੋਣ ਕਰਕੇ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਰਹਿੰਦੀਆਂ ਹਰ ਰੋਜ਼। ਪੁੰਨਿਆਂ ਦੀ ਇਕੱਲੀ ਗੱਲ ਨਹੀਂ ਹੈ ਵੀ ਪੂਰਨਮਾਸੀ ਵਾਲੇ ਦਿਨ ਹੀ ਆਉਂਦੀਆਂ, ਹਰ ਰੋਜ਼ ਹੀ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਰਹਿੰਦੀਆਂ ਨੇ। ਆਹ ਸਾਹਮਣੇ ਤੁਸੀਂ ਪਾਰਕ ਦੇਖ ਸਕਦੇ ਹੋ, ਬਹੁਤ ਹੀ ਵੱਡਾ ਖੂਬਸੂਰਤ ਪਾਰਕ ਆ ਜਿਹੜਾ ਇਹ ਬਣਿਆ ਹੋਇਆ ਵਾ। ਇਹਦੇ ਵਿੱਚ ਸੰਗਤਾਂ ਬੈਠ ਕੇ ਆਪਣਾ ਆਨੰਦ ਮਾਣਦੀਆਂ। ਇਹ ਹੈਗਾ ਜੀ ਆਪਣੇ ਲੰਗਰ ਹਾਲ, ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ। ਇੱਕ ਪਾਸੇ ਭਾਂਡੇ ਧੋਣ ਲਈ ਜਗ੍ਹਾ ਬਣੀ ਹੋਈ ਆ ਅਤੇ ਜਿਹੜੇ ਸੇਵਾਦਾਰ ਆ ਉਹ ਭਾਂਡਿਆਂ ਦਾ ਕੰਮ ਕਰਦੇ ਰਹਿੰਦੇ ਆ। ਅਤੇ ਦੂਸਰੇ ਪਾਸੇ ਫਰੰਟ ਦੇ ਉੱਤੇ ਜਿਹੜਾ ਲੰਗਰ ਪਾਣੀ ਆ, ਜਿਹੜਾ ਪ੍ਰਸ਼ਾਦਾ ਪਾਣੀ ਉੱਥੇ ਤਿਆਰ ਹੁੰਦਾ ਵਾ ਅਤੇ ਸਾਰਾ ਤਿਆਰ ਕਰਨ ਤੋਂ ਬਾਅਦ ਸੰਗਤਾਂ ਦੇ ਵਿੱਚ ਵਰਤਾਇਆ ਜਾਂਦਾ ਵਾ ਜੀ। ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਫੋਟੋ ਘੋੜੇ 'ਤੇ ਭਾਈ ਪ੍ਰੇਮਾ ਜੀ ਨੂੰ ਆਪਣੇ ਜੋੜੇ ਦਿੰਦੇ ਹੋਏ। ਅਤੇ ਆਹ ਦੇਖੋ ਜੀ, ਆਹ ਜਿਹੜੀ ਬਿਲਡਿੰਗ ਆ ਇਹ ਨਵੀਂ ਬਿਲਡਿੰਗ ਬਣ ਰਹੀ ਆ। ਇਹਦੇ ਵਿੱਚ ਨੀਚੇ ਆ ਜਿਹੜਾ ਉਹ ਬੇਸਮੈਂਟ ਦੇ ਵਿੱਚ ਗੱਡੀਆਂ ਖੜ੍ਹੀਆਂ ਕਰਨ ਦੇ ਲਈ ਜਗ੍ਹਾ ਬਣਨੀ ਆ, ਉਸ ਤੋਂ ਉੱਪਰ ਕਮਰੇ ਬਣਨੇ ਆ। ਅਤੇ ਇਹ ਜਿਹੜਾ ਲੰਗਰ ਹਾਲ ਬਣਿਆ ਹੋਇਆ, ਇਹ ਲੰਗਰ ਹਾਲ ਨੂੰ ਇਹਦੇ ਨਾਲ ਅਟੈਚ ਕਰ ਦਿੱਤਾ ਜਾਊਗਾ, ਜਿਹਦੇ ਨਾਲ ਲੰਗਰ ਹਾਲ ਆ ਜਿਹੜਾ ਉਹ ਹੋਰ ਜ਼ਿਆਦਾ ਖੁੱਲ੍ਹਾ ਹੋ ਜਾਊਗਾ। ਅਤੇ ਇਹ ਜਗ੍ਹਾ ਬਹੁਤ ਜ਼ਿਆਦਾ ਖੁੱਲ੍ਹੀ ਡੁੱਲੀ ਆ, ਪਰ ਇਹ ਰੋਡ ਦੇ ਨਾਲ ਲੱਗਦੀ ਆ। ਅਤੇ ਹੁਣ ਇਹ ਜਦੋਂ ਬਣ ਕੇ ਤਿਆਰ ਹੋ ਗਈ, ਫਿਰ ਗੁਰਦੁਆਰਾ ਸਾਹਿਬ ਦੀ ਨੁਹਾਰ ਆ ਜਿਹੜੀ ਉਹ ਹੋਰ ਜ਼ਿਆਦਾ ਬਦਲ ਜਾਣੀ ਆ। ਸ਼੍ਰੋਮਣੀ ਕਮੇਟੀ ਦੇ ਅਧੀਨ ਆ ਜਿਹੜਾ ਇਹ ਗੁਰਦੁਆਰਾ ਸਾਹਿਬ ਆਉਂਦਾ ਹੈਗਾ। ਅਤੇ ਇਹ ਜਿਹੜੀਆਂ ਬੀਬੀਆਂ ਉਹ ਲੰਗਰ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੀਆਂ ਹਨ ਜੀ। ਜੇਕਰ ਸਾਡੇ ਦੁਆਰਾ ਦਿੱਤੀ ਗਈ ਇਹ ਜਾਣਕਾਰੀ ਆਪ ਜੀ ਨੂੰ ਪਸੰਦ ਆਈ ਹੈ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤਾਂ ਕਿ ਇਹ ਜਿਹੜੀ ਦਿੱਤੀ ਹੋਈ ਜਾਣਕਾਰੀ ਆ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ ਅਤੇ ਜਿਹੜੀਆਂ ਦੂਰੋਂ ਦੂਰੋਂ ਸੰਗਤਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਆਉਣ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।